ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਘਟ ਘਟ ਰਵ ਰਹਿਆ ਬਨਵਾਰੀ, ਜਲ ਥਲ ਮਹੀਅਲ ਗੁਪਤੋ ਵਰਤੈ, ਗੁਰ ਸ਼ਬਦੀ ਦੇਖ ਨਿਹਾਰੀ ਜੀਉ। ਰਹਾਉ। ਮਰਤ ਪਇਆਲ ਆਕਾਸ਼ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਭੀ ਹੋਨੀ, ਘਟ ਭੀਤਰ ਦੇਖ ਮੁਰਾਰੀ ਜੀਉ। ਜਨਮ ਮਰਨ ਕਉ ਇਹ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਉ। ਸਤਿਗੁਰ ਮਿਲੈ ਤਾ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਉ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਉ। ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ, ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਹ ਅੰਮ੍ਰਿਤ ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਸਤਾਨਵੇਂ ਤੇ ਅਠਾਨਵੇਂ ਉੱਪਰ ਸੁਭਾਏਮਾਨ ਹੈ। ਸ਼ਬਦ ਦੀ ਵਿਚਾਰ ਪਿਛਲੇ ਦਿਨਾਂ ਤੋਂ ਆਪਾਂ ਸਾਂਝੀ ਕਰਦੇ ਆ ਰਹੇ ਹਾਂ। ਕੱਲ੍ਹ ਜਿਹੜੇ ਬਚਨ ਸਾਂਝੇ ਕਰ ਰਹੇ ਸਾਂ, ਉਸ ਦੇ ਵਿੱਚ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਹੇ ਪ੍ਰਭੂ, ਮੈਂ ਇਹੋ ਜਿਹੀ ਕਿਹੜੀ ਸ਼ੈ ਤੁਹਾਡੇ ਕੋਲੋਂ ਮੰਗਾਂ, ਕਿਉਂਕਿ ਦੁਨਿਆਵੀ ਜਿਹੜੀ ਵੀ ਚੀਜ਼ ਹੈ ਉਹ ਸਦਾ ਥਿਰ ਰਹਿਣ ਵਾਲੀ ਨਹੀਂ। ਸੋ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਆਪਣੀ ਨਾਮ ਦੀ ਦਾਤ ਪਾ ਦਿਓ, ਮੈਂ ਨਾਮ ਨੂੰ ਪਿਆਰ ਕਰਕੇ, ਨਾਮ ਨੂੰ ਜਪ ਕੇ ਤੇ ਤੁਹਾਡੇ ਦੇ ਵਿੱਚ ਅਭੇਦ ਹੋ ਸਕਾਂ। ਇਹ ਪਾਵਨ ਪੰਕਤੀ ਆਪਾਂ ਸਾਂਝੀ ਕਰ ਰਹੇ ਸਾਂ। ਮੈਂ ਕਿਆ ਮੰਗਉ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਤੇ ਸਮਾਪਤੀ ਮੈਂ ਇਸ ਗੱਲ ਤੇ ਕੀਤੀ ਸੀ, ਮਨੁੱਖ ਦੀ ਕਦੀ ਵੀ ਲਾਲਸਾ ਪੂਰੀ ਨਹੀਂ ਹੁੰਦੀ। ਤੁਸੀਂ ਇੱਕ ਚੀਜ਼ ਮੰਗੋਗੇ, ਉਹਦੀ ਕੁਝ ਕੁ ਸਮਾਂ ਤ੍ਰਿਪਤੀ ਹੁੰਦੀ ਹੈ, ਕੁਝ ਦਿਨ, ਕੁਝ ਮਹੀਨੇ, ਕੁਝ ਸਾਲ, ਉਹ ਤੋਂ ਬਾਅਦ ਨਵੀਂ ਭੁੱਖ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ। ਇਸੇ ਹੀ ਵਿਚਾਰ ਨੂੰ ਮੈਂ ਅੱਗੇ ਲੈ ਕੇ ਤੁਰਾਂ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਨੇ ਇੱਥੋਂ ਤੱਕ ਕਿਹਾ, ਕਹਿਣ ਲੱਗੇ ਜਿਹੜਾ ਤੂੰ ਆਪਣਾ ਸਰੀਰ ਬੜਾ ਸੋਹਣਾ ਲਈ ਫਿਰਦਾ ਹੈ ਨਾ, ਚੇਤਾ ਰੱਖੀ ਇਸ ਸਰੀਰ ਦੇ ਨਾਲ ਪਤਾ ਨਹੀਂ ਕਿੰਨੇ ਕੁ ਬਸਤਰ ਜਿਹੜੇ ਉਹ ਤੂੰ ਹੰਢਾ ਚੁੱਕਾ ਹੋਇਆ ਹੈ। ਬਚਪਨ ਤੋਂ ਲੈ ਕੇ ਜਵਾਨੀ ਤੱਕ ਪਤਾ ਨਹੀਂ ਕਿੰਨੇ ਕੁ ਬਸਤਰ ਰੋਜ਼ ਦੇ ਤੂੰ ਬਦਲ ਬਦਲ ਕੇ ਜਿਹੜੇ ਨੇ ਉਹ ਕਿੰਨੇ ਕੁ ਹੰਢਾ ਦਿੱਤੇ ਨੇ। ਕੱਪੜੇ ਅਜੇ ਤੱਕ ਮੁੱਕੇ ਨਹੀਂ, ਪਰ ਤੇਰਾ ਸਰੀਰ ਉਹ ਘਸਦਾ ਘਸਦਾ ਖਤਮ ਹੋ ਗਿਆ। ਦੂਸਰੀ ਗੱਲ ਸਤਿਗੁਰਾਂ ਨੇ ਉਦਾਹਰਨ ਦਿੱਤੀ, ਕਹਿਣ ਲੱਗੇ ਕਿ ਆਪਣਾ ਮੂੰਹ ਦੇਖ, ਇਸ ਮੂੰਹ ਨੇ ਪਤਾ ਨਹੀਂ ਕਿੰਨੇ ਪਦਾਰਥ ਜਿਹੜੇ ਨੇ ਉਹ ਕੁਇੰਟਲਾਂ ਦੇ ਹਿਸਾਬ ਦੇ ਨਾਲ ਆਪਣੇ ਅੰਦਰ ਖੜ੍ਹੇ ਨੇ, ਪਰ ਉਹ ਪਦਾਰਥ ਨਹੀਂ ਮੁੱਕੇ, ਖਾਂਦਿਆਂ ਖਾਂਦਿਆਂ ਮੂੰਹ ਜਿਹੜਾ ਉਹ ਘਸ ਚੁੱਕਾ ਹੋਇਆ ਹੈ। ਸਤਿਗੁਰੂ ਕਹਿੰਦੇ ਸਰੀਰ ਤੇਰਾ ਲਿੱਸਾ ਹੋ ਗਿਆ, ਮੂੰਹ ਤੇਰਾ ਜਿਹੜਾ ਹੈ ਉਹ ਸਾਥ ਦੇਣਾ ਜਿਹੜਾ ਉਹ ਛੱਡ ਚੁੱਕਾ ਹੋਇਆ ਹੈ, ਮੂੰਹ ਜਿਹੜਾ ਹੈ ਦੰਦ ਘਸ ਚੁੱਕੇ, ਖਤਮ ਹੋ ਚੁੱਕੇ ਨੇ। ਅਜੇ ਵੀ ਜੇ ਤੂੰ ਪਰਮਾਤਮਾ ਦੇ ਵਿੱਚ ਪਿਆਰ ਨਹੀਂ ਪਾਉਂਦਾ, ਉਹਦਾ ਨਾਮ ਨਹੀਂ ਜਪਦਾ, ਤੇ ਫਿਰ ਲਾਹਨਤ ਇਹੋ ਜਿਹੀ ਜ਼ਿੰਦਗੀ ਦੇ ਉੱਤੇ। ਇਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਦਾ ਸ਼ਲੋਕ ਹੈ, ਚੇਤਾ ਰੱਖਿਓ, ਆਪਾਂ ਪੰਕਤੀ ਸਾਂਝੀ ਕਰ ਰਹੇ ਹਾਂ। ਮੈਂ ਕਿਆ ਮੰਗਉ ਕਿਛ ਥਿਰ ਨਾ ਰਹਾਈ, ਕਿਹੜੀ ਚੀਜ਼ ਮੰਗਾਂ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਲੋਕ ਹੈ, ਕਹਿਣਗੇ ਖਾਂਦਿਆਂ ਖਾਂਦਿਆਂ ਮੂੰਹ ਘੱਠਾ, ਜਿਹੜਾ ਮੂੰਹ ਹੈ ਉਹ ਖਾਂਦਿਆਂ ਖਾਂਦਿਆਂ ਖਤਮ ਹੋ ਗਿਆ, ਦੰਦ ਖਤਮ ਹੋ ਗਏ। ਦੇਖੋ ਦੋ ਵਾਰ ਮਿਲਦੇ ਨੇ ਸਾਨੂੰ ਕੁਦਰਤ ਵੱਲੋਂ, ਤੀਜੀ ਵਾਰੀ ਫਿਰ ਆਪ ਲਵਾਉਣੇ ਪੈਂਦੇ ਨੇ, ਇਹ ਖਤਮ ਹੋ ਜਾਂਦੇ ਨੇ, ਖਾਣ ਦੀ ਕੰਪੈਸਿਟੀ ਖਤਮ ਹੋ ਜਾਂਦੀ ਹੈ, ਡਾਕਟਰ ਜਵਾਬ ਦੇ ਦਿੰਦੇ ਨੇ, ਪਦਾਰਥ ਨਹੀਂ ਮੁੱਕਦੇ ਤੇ ਨਾ ਬੰਦਾ ਰੱਜਦਾ।
ਕਦੀ ਵੀ ਕਿਸੇ ਬੰਦੇ ਨੂੰ ਤੁਸੀਂ ਰੱਜਦਿਆਂ ਵੇਖਿਆ? ਉੱਧਰੋਂ ਬਜ਼ੁਰਗ ਦੀਆਂ ਲੱਤਾਂ ਮੜੀਆਂ 'ਚ ਪਈਆਂ ਹੁੰਦੀਆਂ ਨੇ ਤੇ ਫਿਰ ਵੀ ਆਂਦਾ ਵੀ ਮੈਨੂੰ ਕੋਈ ਨਾ ਕੁਝ ਖਾਣ ਨੂੰ ਦੇ ਦਿਓ, ਉਹ ਭਾਵੇਂ ਉਸੇ ਚੀਜ਼ ਨਾਲ ਫਿਰ ਫੁੜਕ ਜੇ। ਇਹ ਸੁਭਾਅ ਬਣਿਆ ਜੀ ਬਜ਼ੁਰਗਾਂ ਦਾ, ਮੈਂ ਹਿਸਾਬ ਜਿਹਾ ਸਿੱਧਾ ਜਿਹਾ ਰੱਖਦਾ ਹੁੰਦਾ। ਇਸ ਕਰਕੇ ਬੰਦੇ ਦੀ ਖਾਣ ਦੀ ਲਾਲਸਾ ਨਹੀਂ ਕਦੀ ਵੀ ਖਤਮ ਹੁੰਦੀ। ਖਾਂਦਿਆਂ ਖਾਂਦਿਆਂ ਮੋਹ ਘੱਠਾ, ਪੈ ਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਰੰਗ ਦਾ ਅਰਥ ਹੈ ਪਿਆਰ, ਸੱਚ ਦਾ ਅਰਥ ਹੈ ਪਰਮਾਤਮਾ, ਧ੍ਰਿਗ ਦਾ ਅਰਥ ਹੈ ਲਾਹਨਤ। ਕਹਿਣ ਲੱਗੇ ਫਟਕਾਰ ਯੋਗ ਹੈ ਉਹ ਜੀਵਨ ਜਿਸ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਲ ਪਿਆਰ ਨਾ ਪਿਆ। ਤੂੰ ਸਾਰੀ ਉਮਰ ਖਾ ਕੇ ਹੰਢਾ ਕੇ ਗੁਜ਼ਾਰ ਦਿੱਤੀ, ਮੈਨੂੰ ਦੱਸ ਇਹਨਾਂ ਦੇ ਵਿੱਚੋਂ ਤੇਰਾ ਬਣਿਆ ਕੀ? ਇਸ ਕਰਕੇ ਜਿਹੜੀ ਮੈਂ ਬੇਨਤੀ ਕਰ ਰਿਹਾ, ਇਹਨਾਂ ਚੀਜ਼ਾਂ ਨੇ ਸਾਥ ਨਹੀਂ ਦੇਣਾ। ਇਹ ਕਿਹੜੀ ਚੀਜ਼ ਮੰਗੋਗੇ? ਮੈਂ ਕੱਲ੍ਹ ਵੀ ਕਿਹਾ ਸੀ, ਬੱਚੇ ਦੀ ਖੁਰਾਕ ਹੋਰ ਹੈ, ਜਵਾਨ ਦੀ ਹੋਰ ਹੈ, ਬਜ਼ੁਰਗ ਦੀ ਹੋਰ ਹੈ। ਕੋਈ ਇਹੋ ਜਿਹੀ ਇੱਕ ਚੀਜ਼ ਜਿਹਦੇ ਨਾਲ ਅੰਦਰ ਨੂੰ ਸੰਤੁਸ਼ਟੀ ਆਵੇ ਤੇ ਇਹਦਾ ਜਵਾਬ ਨਾ ਚ ਆਵੇਗਾ, ਕੋਈ ਇਹੋ ਜਿਹੀ ਚੀਜ਼ ਨਹੀਂ ਸਿਵਾਏ ਪਰਮਾਤਮਾ ਦੇ ਨਾਮ ਦੇ। ਇੱਕ ਸਤਿਗੁਰਾਂ ਦਾ ਅੰਮ੍ਰਿਤ ਬਚਨ ਹੋਰ ਪੜ੍ਹ ਦੇਣਾ। ਦੋ ਤਰ੍ਹਾਂ ਦਾ ਸ਼ਬਦ ਆਪਾਂ ਚਲੋ ਵਰਤਦੇ, ਇੱਕ ਲੋਭ ਹੁੰਦਾ ਹੈ, ਇੱਕ ਲਾਲਚ ਹੁੰਦਾ ਹੈ। ਲੋਭ ਪਦਾਰਥਾਂ ਦਾ ਹੁੰਦਾ ਹੈ ਤੇ ਲਾਲਚ ਜਿਹੜਾ ਉਹ ਖਾਣ ਦਾ ਚਸਕਿਆਂ ਦਾ ਹੁੰਦਾ ਹੈ। ਹੁਣ ਮਨੁੱਖ ਜਾਂ ਤੇ ਪਦਾਰਥਾਂ ਦਾ ਲੋਭੀ ਬੜਾ ਹੈ ਜਾਂ ਜ਼ੁਬਾਨ ਦੇ ਚਸਕੇ ਲਾਲਚੀ ਬੜਾ ਹੈ, ਤੇ ਨਾ ਤੇ ਇਹਦੀ ਜ਼ੁਬਾਨ ਰੱਜਦੀ ਹੈ ਖਾਂਦਿਆਂ ਖਾਂਦਿਆਂ। ਹੈ ਨਿੱਕਾ ਜਿਹਾ, ਵੇਖੋ ਇੱਕ ਵਿਦਵਾਨ ਨੇ ਬੜੀ ਸੋਹਣੀ ਗੱਲ ਕਹੀ, ਕਹਿੰਦੇ ਹੈ ਇੱਕ ਨਿੱਕਾ ਜਿਹਾ ਮਾਸ ਦਾ ਟੁਕੜਾ, ਪਰ ਇਹ ਸਵਾਦ ਦੇ ਬਦਲੇ, ਇਹਨੂੰ ਸਵਾਦ ਲਿਆਉਣ ਦੇ ਬਦਲੇ ਪਤਾ ਨਹੀਂ ਕੀ ਕੁਝ ਬੰਦਾ ਗਲਤ ਮਲਤ ਖਾਈ ਜਾਂਦਾ। ਜ਼ੁਬਾਨ ਦਾ ਹੀ ਟੇਸਟ ਹੈ। ਜੇ ਜ਼ੁਬਾਨ ਦਾ ਟੇਸਟ ਨਾ ਹੋਵੇ, ਸਵਾਦ ਨਾ ਹੋਵੇ, ਤੇ ਕੁਝ ਇੰਨਾ ਜਿੰਨਾ ਅਸੀਂ ਗਲਤ ਮਲਤ ਖਾਂਦੇ, ਇਹ ਸ਼ਾਇਦ ਨਾ ਖਾਈਏ। ਤੇ ਮੈਂ ਇਹਦੇ ਨਾਲ ਇੱਕ ਚਲੋ ਖਾਣ ਦੇ ਨਾਲ ਬੇਨਤੀ ਕਰ ਦੇਣਾ, ਵਿਸ਼ਾ ਅੱਜ ਭਾਵੇਂ ਇਹੋ ਹੀ ਹੈ। ਸਾਨੂੰ ਗੁਰੂ ਘਰ ਦੇ ਵਿੱਚ ਸਿਖਾਇਆ ਗਿਆ ਸੀ ਕਿ ਅਸੀਂ ਕੀ ਖਾਣਾ ਹੈ ਤੇ ਕਿਵੇਂ ਖਾਣਾ ਹੈ। ਅਸੀਂ ਉਹ ਚੀਜ਼ਾਂ ਤਿਆਗ ਦਿੱਤੀਆਂ ਤੇ ਗੁਰੂ ਘਰ ਦੇ ਵਿੱਚ ਜਿਹੜੀ ਗੱਲ ਸਾਨੂੰ ਗੁਰੂ ਘਰ ਨੇ ਦਿੱਤੀ ਸੀ ਉਹਨੂੰ ਇੱਕ ਪਰੇ ਰੱਖ ਕੇ ਤੇ ਉਹਦੇ ਤੋਂ ਉਲਟ ਚੱਲ ਕੇ ਅੱਜ ਅਸੀਂ ਬਿਮਾਰੀਆਂ ਸਹੇੜ ਰਹੇ ਹਾਂ। ਗੁਰੂ ਘਰ ਦੇ ਵਿੱਚ ਅਕਸਰ ਗੱਲ ਹੁੰਦੀ ਸੀ ਦਾਲ ਫੁਲਕੇ ਦੀ, ਤੇ ਜਿਹੜੀ ਲੰਗਰ ਦੀ ਮਰਿਆਦਾ ਦੀ ਦਾਲ ਸੀ ਉਹ ਬੜੀ ਸਾਦੀ ਜਿਹੀ ਹੁੰਦੀ ਸੀ। ਹਰ ਇੱਕ ਮਨੁੱਖ ਨੂੰ, ਹਰ ਇੱਕ ਉਮਰ ਵਾਲੇ ਨੂੰ ਉਹ ਜਿਹੜੇ ਖਾ ਸਕਦਾ ਸੀ, ਕੋਈ ਮੁਸ਼ਕਲ ਨਹੀਂ ਸੀ ਉਹ ਪੈਦਾ ਕਰਦੀ। ਖਾਣ ਦਾ ਤਰੀਕਾ ਸੀ ਚੌਂਕੜਾ ਮਾਰ ਕੇ ਬੈਠ ਕੇ ਖਾਣਾ। ਹੁਣ ਇਹਨੂੰ ਦੂਜੇ ਪਾਸੇ ਨਾ ਲੈ ਜਿਓ, ਪਰ ਇੱਕ ਇਹ ਸਾਇੰਟੀਫਿਕ ਵੀ ਇਹ ਕਾਰਨ ਹੈ, ਬੈਠ ਕੇ ਸਾਨੂੰ ਖਾਣਾ ਚਾਹੀਦਾ। ਉਹ ਚਲੋ ਮੈਂ ਇਸ ਵਿਸ਼ੇ ਵੱਲ ਨਹੀਂ ਜਾਣਾ। ਗੁਰੂ ਸਾਹਿਬ ਨੇ ਕਿਹਾ ਸੀ ਤੂੰ ਸਾਦਾ ਭੋਜਨ ਰੱਖੀਂ। ਅਸੀਂ ਤੇ ਗੁਰੂ ਘਰ ਦੀ ਮਰਿਆਦਾ ਪਲਟਾ ਦਿੱਤੀ। ਗੁਰੂ ਘਰ ਦਾ ਖਾਣਾ ਜਿਹੜਾ ਇਹ ਲੰਗਰ ਅਸੀਂ ਟੇਬਲਾਂ ਤੇ ਲਾ ਦਿੱਤਾ, ਤੇ ਗੁਰੂ ਘਰ ਦੇ ਵਿੱਚ ਵੀ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰੀਰ ਨੂੰ ਬਰਬਾਦ ਕਰਦੀਆਂ ਨੇ ਉਹ ਅਸੀਂ ਲਿਆ ਕੇ ਤੇ ਲੰਗਰਾਂ 'ਚ ਵਾੜ ਦਿੱਤੀਆਂ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵੇਲੇ ਦਾ ਇਤਿਹਾਸ ਪੜ੍ਹੋ। ਸਤਿਗੁਰੂ ਗੁਰੂ ਅਮਰਦਾਸ ਜੀ ਇੱਕ ਟਾਈਮ ਦੇ ਉੱਤੇ ਜਾਂ ਇੱਕ ਦਿਨ ਦੇ ਵਿੱਚ ਓਨਾ ਚੜ੍ਹਾਵਾ ਤੇ ਓਨੇ ਪਕਵਾਨ ਪ੍ਰਵਾਨ ਕਰਦੇ ਸਨ ਜਿੰਨੇ ਵਰਤੇ ਜਾਣੇ। ਗੋਇੰਦਵਾਲ ਦੀ ਉਸਾਰੀ ਹੋ ਰਹੀ ਸੀ, ਓਨਾ ਚੜ੍ਹਾਵਾ ਲੈਣਾ ਜਿੰਨਾ ਵਰਤਿਆ ਜਾਣਾ ਹੈ। ਤੇ ਜੇ ਕਿਸੇ ਨੇ ਕੋਈ ਦਾਲ ਸਬਜ਼ੀ ਲੈ ਕੇ ਆਉਣੀ, ਕੋਈ ਪਦਾਰਥ ਲੈ ਕੇ ਆਉਣੇ, ਉਹ ਵੀ ਓਨੇ ਹੀ ਲੈਣੇ, ਓਨਾ ਹੀ ਬਣਨਾ ਜਿੰਨਾ ਵਰਤਿਆ ਜਾਣਾ ਹੈ। ਜਿਹੜਾ ਰਾਸ਼ਨ ਬਚ ਜਾਂਦਾ ਸੀ, ਸਤਿਗੁਰੂ ਉਹਨੂੰ ਦਰਿਆ 'ਚ ਪਵਾ ਦਿੰਦੇ ਸਨ। ਇਹ ਇਤਿਹਾਸ ਗਵਾਹ ਹੈ। ਬਿਆਸ ਦੇ ਵਿੱਚ ਸੁੱਟ ਦਿੱਤਾ ਜਾਂਦਾ ਸੀ ਮੱਛੀਆਂ ਦੇ ਵਾਸਤੇ। ਤੇ ਮਨੁੱਖ ਮਨ 'ਚ ਸੋਚਦਾ ਹੋਵੇਗਾ ਵੀ ਸਤਿਗੁਰਾਂ ਪਤਾ ਨਹੀਂ ਇੰਨਾ ਰਾਸ਼ਨ ਸਵੇਰ ਨੂੰ ਖਾ ਲਈਏ, ਆਪਾਂ ਵੀ ਤੇ ਬਿਆ ਰਾਸ਼ਨ ਖਾਂਦੇ ਹੀ ਆ। ਪਰ ਅੱਜ ਡਾਕਟਰ ਕਹਿੰਦੇ ਨੇ ਪ੍ਰਸ਼ਾਦਾ ਜਿਹੜਾ ਉਹ ਤਾਜ਼ਾ ਖਾਣਾ ਚਾਹੀਦਾ ਹੈ। ਮੈਂ ਸੋਚਦਾ ਪਿਛਲੇ ਪੰਦਰਾਂ ਵੀਹ ਸਾਲ ਨੇ ਇੰਨੀ ਕੁ ਤੇਜ਼ੀ ਲਿਆਂਦੀ ਸਾਡੇ ਜੀਵਨ ਦੇ ਵਿੱਚ, ਅਸੀਂ ਤੇਜ਼ੀ ਦੇ ਵਿੱਚ ਸਰੀਰ ਬਰਬਾਦ ਕਰਕੇ ਬਹਿ ਗਏ। ਆਟਾ ਜਿਹੜਾ ਹੈ, ਚਲੋ ਮੈਂ ਇੱਕ ਖਿਣ ਵਿੱਚੋਂ ਨਿਕਲਿਆ, ਆਟਾ ਜਿਹੜਾ ਸਾਨੂੰ ਕਦੀ ਫਰਿੱਜ 'ਚ ਰੱਖ ਕੇ ਨਹੀਂ ਖਾਣਾ ਚਾਹੀਦਾ, ਪਰ ਹਰੇਕ ਘਰ ਦੇ ਵਿੱਚ ਫਰਿੱਜ 'ਚ ਰਾਤ ਦਾ ਆਟਾ ਪਿਆ ਹੁੰਦਾ, ਉਹ ਅਸੀਂ ਖਾਂਦੇ, ਉਹਨੇ ਸਰੀਰ ਬਿਮਾਰ ਕੀਤੇ। ਰੋਟੀ ਅਸੀਂ ਤਾਜ਼ੀ ਲਾ ਲਈ, ਆਟਾ ਬਿਆ ਸੀ। ਜੇ ਆਪ ਨੂੰ ਚੰਗੀ ਤਰ੍ਹਾਂ ਪਤਾ ਹੋਵੇ, ਫਰਿੱਜ ਜਿਹੜੀ ਹੈ ਉਹ ਵੈਜ ਵਾਸਤੇ ਨਹੀਂ ਸੀ, ਇਹ ਨਾਨ ਵੈਜ ਵਾਸਤੇ ਸੀ। ਉਹਦੀ ਸ਼ੇਪ ਵੇਖੋ, ਜਿੱਥੇ ਤੁਸੀਂ ਨਿੰਬੂ ਟਿਕਾਏ ਨੇ ਉਹ ਨਿੰਬੂਆਂ ਵਾਸਤੇ ਨਹੀਂ ਹੈਗੀ। ਕਿਤੇ ਕਿਸੇ ਨੂੰ ਨਾ ਜਿਹਦਾ ਉਹ ਉਹਦਾ ਕੰਮ ਹੈ ਫਰਿੱਜਾਂ ਦਾ, ਉਹ ਉਹ ਆਂਡੇ ਵਾਸਤੇ ਹੈ। ਇਸ ਕਰਕੇ ਇਹ ਨਾਨ ਵੈਜ ਵਾਸਤੇ ਚੀਜ਼ਾਂ ਸਨ, ਤਾਂ ਜੋ ਉਹ ਚੀਜ਼ਾਂ ਠੰਡੀਆਂ ਰੱਖੀਆਂ ਜਾ ਸਕਣ। ਅਸੀਂ ਵੈਜ ਚੀਜ਼ਾਂ ਉਹਦੇ 'ਚ ਵਾੜ ਕੇ ਬੇੜਾ ਗਰਕ ਕਰ ਦਿੱਤਾ। ਭਾਵੇਂ ਦੁੱਧ ਹੋਵੇ, ਘਿਓ ਹੋਵੇ, ਮੱਖਣ ਹੋਵੇ, ਮਲਾਈ, ਕੋਈ ਵੀ ਚੀਜ਼ ਹੈ, ਇਹਨੂੰ ਅਸੀਂ ਫਰਿੱਜ 'ਚ ਵਾੜਤਾ, ਇਹ ਫਰਿੱਜ ਵਾਸਤੇ ਹੈ ਹੀ ਨਹੀਂ ਸੀ। ਖੈਰ ਮੇਰਾ ਆਹ ਵਿਸ਼ਾ ਨਹੀਂ, ਤੁਸੀਂ ਆਖਣਾ ਬਾਬਾ ਪਤਾ ਨਹੀਂ ਮਕੈਨੀਕਲ ਕਿੱਧਰ ਬਣ ਗਿਆ ਅੱਜ, ਪਰ ਚਲੋ ਮੈਂ ਜਿਹੜੇ ਵੀ ਪਾਸੇ ਵੀ ਤੁਰਦਾ ਉਹ ਉੱਧਰ ਨੂੰ ਘੁੰਮ ਜਾਂਦਾ ਹੁੰਦਾ ਪੂਰਾ। ਅਸੀਂ ਗਲਤ ਫੂਡ ਆਪਣੇ ਘਰਾਂ ਘਰ ਦੇ ਵਿੱਚ ਪਾ ਦਿੱਤਾ। ਉਸ ਤੋਂ ਬਾਅਦ ਫਾਸਟ ਫੂਡ, ਇਹ ਸਾਰਾ ਵਿਆਹ ਹੋਇਆ, ਪਤਾ ਨਹੀਂ ਕਿੰਨੇ ਕੁ ਚਿਰ ਦਾ ਪਿਆ ਹੋਇਆ ਪੁਰਾਣਾ, ਉਹ ਅਸੀਂ ਖਾ ਰਹੇ ਹਾਂ। ਉਹਦੇ ਨਾਲ ਸਾਡਾ ਸਰੀਰ ਬ- ਜਿਹੜਾ ਉਹ ਬਿਮਾਰੀ ਵਾਲੇ ਪਾਸੇ ਜਾ ਰਿਹਾ ਹੈ। ਆ ਜਿੰਨੇ ਵੀ ਰੋਟੀਆਂ, ਡਬਲ ਰੋਟੀਆਂ ਜੋ ਵੀ ਆਉਂਦੀਆਂ ਨੇ, ਇਹ ਖਮੀਰੇ ਆਟੇ ਦੀਆਂ ਹੀ ਬਣਦੀਆਂ ਨੇ, ਬਰਬਾਦੀ ਹੈ, ਸਰੀਰ ਨੂੰ ਬਰਬਾਦ ਕਰਦੀਆਂ ਪਈਆਂ ਨੇ। ਇਸ ਕਰਕੇ ਇਹ ਚੀਜ਼ਾਂ ਸਤਿਗੁਰੂ ਕਹਿੰਦੇ ਤੇਰੀ ਜ਼ੁਬਾਨ ਹੈ ਜਿਹੜੀ ਜਿਹੜੀ ਹੈ ਉਹ ਨਿੱਕੀ ਜਿਹੀ ਹੈ, ਪਰ ਇੰਨੀ ਕੁ ਖਾਣ ਦੇ ਚਸਕਿਆਂ ਦੇ ਵਿੱਚ ਲੱਗੀ ਹੋਈ ਹੈ, ਇਹਨੇ ਸਰੀਰ ਬਰਮਾ- ਬਰਬਾਦ ਕਰ ਦਿੱਤਾ। ਤੇ ਮਨੁੱਖ ਦਾ ਇੱਕ ਸੁਭਾਅ ਹੈ ਜੀ, ਸਾਰਾ ਕੁਝ ਜਾਣਦਾ ਹੋਇਆ ਖਾਣੋਂ ਨਹੀਂ ਛੱਡਦਾ, ਆਂਹਦਾ ਚੱਲ ਦਵਾਈ ਤੇ ਖਾ ਹੀ ਰਹੇ ਆ। ਪੰਜਾਬੀਆਂ ਦਾ ਨਾ ਇੱਕ ਬੜਾ ਵਧੀਆ ਸੌਖਾ ਜਿਹਾ ਮੁਹਾਵਰਾ ਵੀ ਫਿਰ ਕੀ, ਉਹ ਮਰ ਹੀ ਜਾਣਾ ਇੱਕ ਦਿਨ ਨੂੰ, ਦਵਾਈ ਤੇ ਖਾ ਹੀ ਰਹੇ ਆ, ਤੇ ਡਾਕਟਰਾਂ ਵਿਚਾਰਿਆਂ ਦਾ ਕੰਮ ਚੱਲਦਾ ਰਹਿੰਦਾ। ਇਸ ਕਰਕੇ ਸਾਨੂੰ ਗੁਰੂ ਘਰ ਨੇ ਇਹ ਮਰਿਆਦਾ ਦਿੱਤੀ ਸੀ। ਅਸੀਂ ਗੁਰੂ ਘਰ 'ਚ ਪੀਜ਼ਿਆਂ ਦੇ ਲੰਗਰ ਲਾ ਦਿੱਤੇ, ਗੁਰੂ ਘਰ 'ਚ ਬਰਗਰਾਂ ਦੇ ਲੰਗਰ ਲਾ ਦਿੱਤੇ, ਹਾਲਾਂਕਿ ਇਹਦੀ ਮਰਿਆਦਾ ਨਾਲ ਦੀ ਕੋਈ ਚੀਜ਼ ਹੀ ਨਹੀਂ ਸਾਡੇ ਘਰ ਦੇ ਵਿੱਚ। ਗੁਰੂ ਘਰਾਂ 'ਚ ਕੇਕ ਕੱਟਦੇ ਅਸੀਂ। ਆਹ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਆਉਣਾ, ਤੁਸੀਂ ਦੇਖਿਓ ਸ਼ਹੀਦਾਂ 'ਤੇ ਕੇਕ ਕੱਟਿਆ ਜਾਣਾ, ਮਰਿਆਦਾ 'ਚ ਨਹੀਂ ਹੈਗਾ। ਮੇਰੇ ਕਹਿਣ ਦਾ ਭਾਵ ਹੈ, ਜਿਹੜੀ ਚੀਜ਼ ਗੁਰਬਾਣੀ ਨੇ ਰੋਕੀ ਸੀ, ਅਸੀਂ ਉਸ ਚੀਜ਼ ਨੂੰ ਪ੍ਰਵਾਨ ਨਹੀਂ ਕੀਤਾ।
ਫਿਰ ਸਾਡਾ ਸਰੀਰ ਉਹ ਬਿਮਾਰੀ ਵਾਲੇ ਪਾਸੇ ਆਉਂਦਾ ਹੈ। ਖੈਰ, ਮੈਂ ਇੱਧਰ ਨੂੰ ਜ਼ਿਆਦਾ ਨਾ ਤੁਰਾਂ ਮੈਂ, ਕਿਉਂਕਿ ਅੱਜ ਇੱਕ ਸ਼ਬਦ ਹੋਰ ਤੁਹਾਡੇ ਨਾਲ ਸਾਂਝਾ ਕਰਨਾ ਹੈ। ਸਤਿਗੁਰੂ ਕਹਿਣ ਲੱਗੇ, ਖਾਂਦਿਆਂ ਖਾਂਦਿਆਂ ਮੋਹ ਘੱਠਾ, ਪੈ ਨੰਦਿਆਂ ਸਭ ਅੰਗ, ਧ੍ਰਿਗ ਜਿੰਨਾ ਧ੍ਰਿਗ ਤਿੰਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਜਿਨ੍ਹਾਂ ਦੇ ਪਰਮਾਤਮਾ ਨਾਲ ਪਿਆਰ ਨਹੀਂ ਪਿਆ, ਉਹਨਾਂ ਦੇ ਜੀਵਨ ਫਟਕਾਰ ਯੋਗ ਨੇ। ਇੱਕ ਅਗਲਾ ਮੈਂ ਪੱਖ ਲੱਗਾ ਸਾ ਜਿਹੜਾ ਸਾਂਝਾ ਕਰਨ, ਮਨੁੱਖ ਦਾ ਸੁਭਾਅ ਫਿਰ ਪ੍ਰਾਪਰਟੀ ਵਾਲੇ ਪਾਸੇ ਘਰ ਬੂਹਾ ਬਣਾਤਾ। ਤੁਸੀਂ ਵੇਖੋ, ਸਭ ਤੋਂ ਵੱਧ ਤੇ ਸਭ ਤੋਂ ਪਹਿਲਾਂ ਜਿਹੜਾ ਫੋਰਨ ਕੰਟਰੀ ਉਹ ਦੁਆਬਾ ਗਿਆ। ਉਹਨਾਂ ਨੂੰ ਪਾਣੀ ਦੀ ਮਾਰ ਪੈਂਦੀ ਸੀ, ਦੁਆਬਾ ਸੀ ਦੋਵੇਂ ਪਾਸੇ ਦਰਿਆਵਾਂ ਦੀ, ਜਿਹੜਾ ਅਸਲੀ ਕਾਰਨ ਸੀ। ਉਹਨਾਂ ਨੇ ਬਾਹਰੋਂ ਕਮਾਈ ਕਰਕੇ ਤੇ ਵੱਡੀਆਂ ਵੱਡੀਆਂ ਕੋਠੀਆਂ ਬਣਾ ਕੇ ਜਿੰਦਰੇ ਲਾ ਦਿੱਤੇ। ਉਹ ਤੋਂ ਬਾਅਦ ਸਾਨੂੰ ਆ ਮਾਝੇ ਵਾਲਿਆਂ ਨੂੰ ਕੀੜਾ ਲੱਗ ਗਿਆ, ਕਿਉਂਕਿ ਮਾਝੇ ਕੋਲ ਪ੍ਰਾਪਰਟੀ ਬੜੀ ਹੈ। ਮਾਝਾ ਭਾਵੇਂ ਛੋਟਾ ਹੈ ਪਰ ਕਮਾਈ ਜ਼ਿਆਦੀ ਹੈ ਮਾਲਵੇ ਨਾਲੋਂ ਸਾਡੇ ਕੋਲ। ਇਹ ਵੀ ਨਿਕਲਿਆ, ਮਾਲਵਾ ਵੀ ਨਿਕਲਿਆ। ਅੱਜ ਕਿੰਨੀਆਂ ਕੋਠੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਦਿਨ ਝਾੜੂ ਵੀ ਨਹੀਂ ਵੱਜਦਾ। ਹੁਣ ਤੁਸੀਂ ਬੀਬੀਆਂ ਜਿੰਨੀਆਂ ਬੈਠੀਆਂ, ਗੁੱਸਾ ਮੇਰੀ ਗੱਲ ਦਾ ਨਾ ਕਰਿਓ, ਕੋਈ ਇਹੋ ਜਿਹੀ ਨਹੀਂ ਬੈਠੀ ਹੋਣੀ ਜਿਹੜੀ ਆਪਣੇ ਪੂਰੇ ਘਰ 'ਚ ਝਾੜੂ ਮਾਰ ਸਕਦੀ ਹੋਵੇ। ਤੁਸੀਂ ਸਾਰੀਆਂ ਨੇ ਕੰਮ ਵਾਲੀਆਂ ਲਾਈਆਂ ਨੇ, ਲਾਏ ਨਾ ਆਪਾਂ ਬਥੇਰੇ ਨੋਟ ਨੇ। ਬਿਮਾਰੀਆਂ ਵੀ ਇਸੇ ਕਰਕੇ ਨੇ। ਮੈਂ ਸਾਰੀਆਂ ਗੱਲਾਂ ਸਟੇਜ 'ਤੇ ਨਹੀਂ ਕਰ ਸਕਦਾ। ਪੋਚਾ ਲਾਉਣਾ, ਝਾੜੂ ਲਾਉਣਾ, ਇਹ ਇਹ ਫਿਜ਼ੀਕਲ ਐਕਸਰਸਾਈਜ਼ ਸੀ। ਅਸੀਂ ਸਾਰਾ ਕੁਝ ਛੱਡ ਦਿੱਤਾ। ਵੱਡੇ ਵੱਡੇ, ਮੈਂ ਮਹਿਲ ਛੱਤਰੋਂ ਨਹੀਂ ਮਨਾ ਕਰਦਾ, ਮੈਂ ਤੇ ਆਪ ਇੱਕ ਪਾਤੀ ਇੱਕ ਹੋਰ ਪਾਉਣੀ ਹੈ ਜੇ। ਮੈਂ ਕੋਠੀ ਪਾਉਣ ਤੋਂ ਨਹੀਂ ਮਨਾ ਕਰਦਾ, ਪਰ ਮੈਂ ਜਿਹੜੀ ਗੱਲ ਇਹ ਕਹਿਣਾ ਹੈ ਵੀ ਓਨਾ ਬਣਾਓ ਜਿੰਨਾ ਸਾਂਭ ਸਕੋ। ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਸਾਂ, ਕਹਿੰਦੇ ਕਿ ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ। ਚਿਤਵੀਆਂ ਦੇ ਅਰਥ ਬੜੇ ਸੋਹਣੇ ਡਿਜ਼ਾਈਨ ਨੇ। ਅੱਜ ਆਪਾਂ ਪੇਂਟ ਕਰਦੇ ਨੇ, ਇੱਕ ਟਾਈਲਾਂ ਲਾ ਦਿੰਦੇ ਹਾਂ, ਗਲਤ ਇਹ ਨਹੀਂ ਕਿ ਕੋਠੇ ਮੰਡਪ ਮਾੜੀਆਂ ਪਾਸੋਂ ਚਿਤਵੀਆਂ, ਕਹਿਣ ਲੱਗੇ ਢੱਠੀਆਂ ਕੰਮ ਨਾ ਆਵਣੀ, ਵਿੱਚੋਂ ਸੱਖਣੀਆਂ। ਕਹਿੰਦੇ ਵਿੱਚੋਂ ਖਾਲੀ ਬੰਦਾ ਕੋਈ ਰਹਿੰਦਾ ਨਹੀਂ, ਆਖਰ ਢਹਿ ਢੇਰੀ ਹੋ ਕੇ ਮਿੱਟੀ 'ਚ ਮਿਲ ਜਾਂਦੀਆਂ ਨੇ, ਕਿਸੇ ਦੇ ਕੰਮ ਨਹੀਂ ਆਉਂਦਾ। ਬਹੁਤੀਆਂ ਕੋਠੀਆਂ ਨੂੰ ਕੱਲਰ ਖਾ ਜਾਂਦਾ, ਸਲਾਬਾ ਖਾ ਜਾਂਦਾ ਹੈ। ਨਾ ਤੁਸੀਂ ਚਾਰ ਦਿਨ ਬੂਹਾ ਖੋਲੋ। ਆਮ ਸਾਡੇ ਘਰਾਂ ਦੇ ਵਿੱਚ ਇਹ ਹਾਲਾਤ ਨੇ। ਮਨੁੱਖ ਦੀ ਲਾਲਸਾ ਨਹੀਂ ਕਦੀ ਵੀ ਖਤਮ ਹੁੰਦੀ। ਸਤਿਗੁਰੂ ਇੱਥੇ ਜਿਹੜੀ ਬਖਸ਼ਿਸ਼ ਕਰਦੇ ਨੇ, ਕਹਿ ਲੱਗੇ ਮੈਂ ਕਿਆ ਮੰਗੋ, ਕਿਹੜੀ ਚੀਜ਼ ਮੰਗਾ? ਪ੍ਰਾਪਰਟੀ ਬਣਾਈ, ਉਹਨੇ ਵੀ ਸਾਥ ਨਹੀਂ ਦਿੱਤਾ। ਮੈਂ ਕੱਲ੍ਹ ਕਿਹਾ ਸੀ, ਖਸਮ ਮਰਿਆ ਤਾਂ ਨਾਰ ਨਾ ਰੋਵੇ, ਉਸ ਰਖਵਾਰੋ ਔਰੋ ਹੋਵੇ, ਕਿਹੜੀ ਚੀਜ਼ ਮੰਗਾ? ਨਾ ਆਪਣਾ ਰਿਸ਼ਤੇਦਾਰ ਕੋਈ ਬਣਿਆ ਨਾ ਸਰ, ਇੱਥੋਂ ਤੱਕ ਸਭ ਤੋਂ ਨੇੜੇ ਤੁਹਾਡਾ ਸਰੀਰ ਹੈ ਨਾ, ਤੇ ਸਰੀਰ ਵੀ ਕਿਹੜਾ ਆਪਣਾ ਬਣਦਾ ਜੀ? ਇਹ ਵੀ ਤਾਂ ਪਹਿਲਾਂ ਬਚਪਨ ਸੀ, ਜਵਾਨੀ ਆਈ, ਬੁਢੇਪੇ ਵੇਲੇ ਇਹਨੇ ਵੀ ਸਾਥ ਛੱਡ ਦਿੱਤਾ। ਹੱਥਾਂ ਸਾਥ ਹੱਥਾਂ ਨੇ ਸਾਥ ਛੱਡ ਦਿੱਤਾ, ਅੱਖਾਂ ਨੇ ਛੱਡ ਦਿੱਤਾ, ਪੈਰਾਂ ਨੇ ਸਾਥ ਛੱਡ ਦਿੱਤਾ, ਸਾਰੀਆਂ ਚੀਜ਼ਾਂ ਤੇ ਸਾਥ ਛੱਡਦੀਆਂ ਗਈਆਂ।
ਸਤਿਗੁਰੂ ਕਹਿੰਦੇ ਫਿਰ ਤੂੰ ਕਿਹੜੀ ਚੀਜ਼ ਰੱਬ ਦੇ ਕੋਲੋਂ ਮੰਗੇਗਾ? ਮੈਂ ਕਿਆ ਮਾਗਉ ਕਿਛ ਥਿਰ ਨਾ ਰਹਾਈ। ਅੱਗੇ ਸ਼ਬਦ ਹੈ ਹਰ ਦੀਜੈ ਨਾਮ ਪਿਆਰੀ ਜੀਓ। ਮੈਨੂੰ ਆਪਣਾ, ਇਹਦੇ ਹੁਣ ਦੋ ਅਰਥ ਮਿਲਣਗੇ। ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦੇ ਅਰਥ ਕੀਤੇ ਨੇ, ਆਪਣਾ ਨਾਮ ਦੇ ਤਾਂ ਜੋ ਮੈਂ ਤੈਨੂੰ ਪਿਆਰ ਕਰ ਸਕਾਂ। ਫਰੀਦਕੋਟੀਆਂ ਦੇ ਟੀਕੇ ਨੇ ਜਾਂ ਭਾਸ਼ਾ ਵਿਭਾਗ ਜਾਂ ਬਾਕੀ ਸੰਪਰਦਾਇਆਂ ਨੇ ਇਹਦੇ ਅਰਥ ਕੀਤੇ ਨੇ। ਸਭ ਤੋਂ ਪਿਆਰਾ ਆਪਣਾ ਨਾਮ ਦੇ, ਉਹ ਸਭ ਤੋਂ ਜਿਹੜਾ ਟਿਕਣ ਵਾਲੀ ਚੀਜ਼ ਹੈ। ਹੁਣ ਮੈਂ ਇਹਦੇ ਪਰਥਾਏ ਮਾੜੀ ਜਿਹੀ ਬੇਨਤੀ ਕਰਕੇ ਇੱਕ ਸ਼ਬਦ ਸਾਂਝਾ ਕਰ ਦਿੰਦਾ। ਦੇਖੋ, ਮਨੁੱਖ ਭਾਵੇਂ ਤੇ ਖਾਣ ਦੀ ਗੱਲ ਹੋਵੇ, ਭਾਵੇਂ ਪਾਉਣ ਦੀ ਗੱਲ ਹੋਵੇ ਤੇ ਭਾਵੇਂ ਰਹਿਣ ਦੀ ਗੱਲ ਹੋਵੇ, ਇਹ ਤਿੰਨ ਲੋੜਾਂ ਨੇ ਨਾ ਸਾਡੀਆਂ। ਸਿਰ ਤੇ ਛੱਤ, ਖਾਣ ਵਾਸਤੇ ਪੇਟ ਦੀ ਪੂਰਤੀ ਤੇ ਤੀਜਾ ਸਰੀਰ ਢੱਕਣ ਵਾਸਤੇ ਕੱਪੜਾ। ਇਹ ਤਿੰਨੇ ਚੀਜ਼ਾਂ ਤਾਂ ਸੁਭਾਏ ਮਾਣ ਨੇ, ਤਾਂ ਸ਼ੋਭਨ ਜੇ ਤੁਹਾਡਾ ਮਨ ਖੁਸ਼ ਹੈ। ਇਹੋ ਹੀ ਹੈ ਨਾ, ਖਾਣ ਦਾ ਤਾਂ ਫਾਇਦਾ ਜੇ ਖਾ ਕੇ ਮਨ ਖੁਸ਼ ਹੁੰਦਾ, ਬੰਦਾ ਆਖੇ ਵੀ ਆਨੰਦ ਆ ਗਿਆ। ਕੱਪੜਾ ਪਾ ਕੇ ਤਾਂ ਖੁਸ਼ ਹੈ ਜੇ ਪਾ ਕੇ ਆਖੇ ਵੀ ਆਨੰਦ ਆ ਗਿਆ। ਛੱਤ ਤਾਂ ਖੁਸ਼ ਹੈ ਜੇ ਉਹਦਾ ਮਨ ਖੁਸ਼ੀ ਦੇ ਵਿੱਚ ਝੂਮਦਾ ਹੈ। ਪਰ ਅੱਜ ਮੁਸ਼ਕਲ ਪਤਾ ਕੀ ਹੈ, ਖਾਣਾ ਕਿਸੇ ਚੀਜ਼ ਦੇ ਵਿੱਚ ਕਮੀ ਨਹੀਂ ਸਾਡੇ ਕੋਲ, ਜਿੱਦਾਂ ਦਾ ਮਰਜ਼ੀ ਤੁਸੀਂ ਤਿਆਰ ਕਰ ਲਓ, ਕੱਪੜਾ ਜਿੱਦਾਂ ਦਾ ਮਰਜ਼ੀ ਪਾ ਲਓ, ਕੋਠੀ ਜਿੱਦਾਂ ਦੀ ਮਰਜ਼ੀ ਪਾ ਲਓ, ਅੱਜ ਮਨ ਨਹੀਂ ਸਾਡਾ ਖੁਸ਼ ਹੈਗਾ। ਹੈ ਤੇ ਸਾਰਾ ਕੁਝ ਮਨ ਦੀ ਖੁਸ਼ੀ ਵਾਸਤੇ ਅਸਾਂ ਕਰ ਆਪਾਂ ਕਰ ਰਹੇ ਸਾਂ ਨਾ। ਸਤਿਗੁਰੂ ਕਹਿੰਦੇ ਜਿਹੜਾ ਮਨ ਦਾ ਸੁੱਖ ਹੈ ਜਿਹੜਾ ਉਹ ਗਵਾਚ ਚੁੱਕਾ ਹੈ, ਤੇ ਮਨ ਦਾ ਸੁੱਖ ਮਿਲਣਾ ਤੁਹਾਨੂੰ ਪਰਮਾਤਮਾ ਦੇ ਨਾਮ ਦੇ ਵਿੱਚੋਂ। ਤੇ ਬਾਣੀ ਨੇ ਬੜੀ ਸੋਹਣੀ ਗੱਲ ਕਹੀ ਸੀ, ਕਹਿਣ ਲੱਗੇ ਜੇ ਤੂੰ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਦਾ, ਬਾਣੀ ਪੜ੍ਹ ਕੇ ਪ੍ਰਸ਼ਾਦਾ ਤਿਆਰ ਹੁੰਦਾ, ਨਾਮ ਜਪਦਾ, ਨਾਮ ਜਪ ਕੇ ਆਪਣਾ ਜਿਹੜਾ ਇਹ ਸਰੀਰ ਦੇ ਉੱਤੇ ਕੱਪੜੇ ਸਜਾਉਂਦਾ, ਘਰ ਬਾਹਰ ਵੱਲ ਵੇਖਦਾ, ਤੇ ਬੜੀ ਚੰਗੀ ਗੱਲ ਸੀ। ਤੁਸੀਂ ਰੋਜ਼ ਪੜ੍ਹਦੇ ਜੇ, ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਹੁਣ ਕੋਠੀ ਨਹੀਂ ਮਾੜੀ, ਫਿਰ ਮੈਂ ਬੇਨਤੀ ਕਰਾਂ, ਮਕਾਨ ਨਹੀਂ ਮਾੜੇ, ਕੋਠੀਆਂ ਨਹੀਂ ਮਾੜੀਆਂ, ਪਰ ਜੇ ਬਹਿ ਕੇ ਵਿੱਚ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਉਹ ਕੋਠੀ ਤੁਹਾਡੇ ਵਾਸਤੇ ਜੇਲ੍ਹ ਵਾਂਗ ਬਣ ਜੇਗੀ। ਬੰਦਾ ਕਲਪਦਾ ਰਹਿੰਦਾ ਏ। ਵੱਡੇ ਵੱਡੇ ਮਹਿਲਾਂ ਵਾਲੇ ਵੀ ਰਾਤ ਨੂੰ ਗੋਲੀ ਖਾ ਕੇ ਸੌਂਦੇ ਮੈਂ ਅਕਸਰ ਵੇਖੇ ਨੇ। ਇਸ ਕਰਕੇ ਬਾਣੀ ਨੇ ਕਿਹਾ ਸੀ, ਕਹਿਣ ਲੱਗੇ ਨਾਮ ਬਿਨਾ ਜੋ ਪਹਿਰੇ ਖਾਏ। ਹੁਣ ਨਾਮ ਜਪਣ ਤੋਂ ਬਿਨਾਂ ਤੂੰ ਪਕਵਾਨ ਛਕੀ ਜਾਂਦਾ, ਨਾਮ ਜਪਣ ਤੋਂ ਬਿਨਾਂ ਤੂੰ ਤਨ ਤੇ ਵੰਨ ਸੁਵੰਨੇ ਕੱਪੜੇ ਸਜਾਉਣਾ ਚਾਹੀਦਾ। ਤੇ ਇਹ ਸੀ ਸ਼ੁਕਰ ਕਰਦਾ ਪਰਮਾਤਮਾ, ਉਹ ਵੀ ਲੋਕ ਨੇ ਜਿਨ੍ਹਾਂ ਨੂੰ ਇੱਕ ਬੁਰਕੀ ਰੋਟੀ ਦੀ ਵੀ ਨਸੀਬ ਪਤਾ ਨਹੀਂ ਬੜੇ ਤਰਲਿਆਂ ਤੋਂ ਬਾਅਦ ਹੁੰਦੀ ਹੈ। ਤੇਰਾ ਸ਼ੁਕਰ ਹੈ ਤੂੰ ਮੈਨੂੰ ਕਈ ਤਰ੍ਹਾਂ ਦਾ ਭੋਜਨ ਦਿੱਤਾ, ਮੈਂ ਤੇਰਾ ਸ਼ੁਕਰਾਨਾ ਕਰਾਂ, ਤੇਰਾ ਨਾਮ ਜਪਾਂ। ਇਹੋ ਚਾਹੀਦਾ ਸੀ। ਸਤਿਗੁਰੂ ਕਹਿਣ ਲੱਗੇ ਨਾਮ ਬਿਨਾਂ ਜੋ ਪਹਿਰੇ ਖਾਏ, ਜਿਉ ਕੂਕਰ ਜੂਠਣ ਮੈਂ ਪਾਏ। ਅਰਥ ਮੈਂ ਕਰ ਦੇਣਾ, ਬਾਕੀ ਹਿਸਾਬ ਆਪੇ ਲਾ ਲਿਓ। ਕੂਕਰ ਕਹਿੰਦੇ ਨੇ ਕੁੱਤੇ ਨੂੰ, ਜੂਠਣ ਦਾ ਅਰਥ ਜੂਠ 'ਚ। ਕਹਿੰਦੇ ਜਿਵੇਂ ਕੁੱਤਾ ਜੂਠ 'ਚ ਮੂੰਹ ਮਾਰਦਾ ਹੈ ਨਾ, ਜਿਹੜਾ ਨਾਮ ਜਪਣ ਤੋਂ ਬਿਨਾਂ ਤਿਆਰ ਸ਼ਿਆਰ ਹੁੰਦਾ ਜਾਂ ਕੁਝ ਖਾਂਦਾ ਪੀਂਦਾ, ਉਹਦਾ ਹਾਲ ਇੱਦਾਂ ਦਾ ਹੈ। ਤੇ ਆਪਾਂ ਫੇਸਬੁੱਕ ਤੋਂ ਬਿਨਾਂ ਨਹੀਂ ਰਹਿ ਸਕਦੇ, WhatsApp ਤੋਂ ਬਿਨਾਂ ਨਹੀਂ ਰਹਿ ਸਕਦੇ। ਹਾਂ, ਨਾਮ ਵਾਲੀ ਗੱਲ ਵੱਖਰੀ ਹੈ, ਉਹਦੇ ਵਾਸਤੇ ਸਾਡੇ ਕੋਲ ਟਾਈਮ ਨਹੀਂ ਹੁੰਦਾ। ਇਸ ਕਰਕੇ ਮੈਂ ਫੇਰ ਗੁਰਮੁਖੋ ਬੇਨਤੀ ਕਰਾਂ, ਅਸੀਂ ਸੁੱਖ ਲੈਣਾ ਸੀ ਇਹਨਾਂ ਚੀਜ਼ਾਂ ਵਿੱਚੋਂ।
ਪਰ ਅਸੀਂ ਸੁੱਖ ਨਹੀਂ ਲੈ ਸਕੇ। ਸੁੱਖ ਮਿਲਣਾ ਸੀ ਜੇ ਮਨ ਚੜ੍ਹਦੀ ਕਲਾ 'ਚ ਹੁੰਦਾ, ਤੇ ਮਨ ਚੜ੍ਹਦੀ ਕਲਾ 'ਚ ਆਉਣਾ ਸੀ ਬਾਣੀ ਦੇ ਨਾਲ। ਅੱਜ ਸਾਡੇ ਘਰ 'ਚ ਹਰੇਕ ਚੀਜ਼ ਹੈ, ਜੇਬ ਨੋਟਾਂ ਦੇ ਨਾਲ ਭਰੀ ਹੈ, ਪਰ ਮਨ ਜਿਹੜਾ ਉਹ ਦੁਖੀ ਹੈ, ਸਿਰਫ ਉਹ ਨਾਮ ਤੋਂ ਟੁੱਟੇ ਹੈ। ਸਤਿਗੁਰੂ ਕਹਿੰਦੇ ਮੈਂ ਕਿਆ ਮੰਗੋ, ਕਿਹੜੀ ਚੀਜ਼ ਮੰਗਾ, ਮੈਨੂੰ ਸਮਝ ਨਹੀਂ ਆ ਰਹੀ। ਕਿਛ ਥਿਰ ਨਾ ਰਹਾਈ, ਕੋਈ ਚੀਜ਼ ਸਦਾ ਵਾਸਤੇ ਨਹੀਂ ਹੈ। ਤੇ ਇੱਕ ਗੱਲ ਚੇਤਾ ਰੱਖਿਓ, ਸਾਰੀਆਂ ਚੀਜ਼ਾਂ ਉਦੋਂ ਹੀ ਚੰਗੀਆਂ ਲੱਗਦੀਆਂ ਨੇ ਜਦੋਂ ਉਹ ਸੁੱਖਾਂ ਵਾਲੇ ਪਾਸੇ ਹੁੰਦੀਆਂ ਨੇ। ਜਦੋਂ ਉਹਦਾ ਮੂੰਹ ਮੁੜ ਜਾਂਦਾ ਨਾ, ਉਹ ਚੀਜ਼ਾਂ ਫਿਰ ਡਰਾਉਣੀਆਂ ਹੁੰਦੀਆਂ ਨੇ। ਕੋਇਲ ਵੀ ਅੰਬਾਂ ਤੇ ਉਦੋਂ ਹੀ ਮਿੱਠੇ ਗੀਤ ਗਾਉਂਦੀ ਹੈ ਜਦੋਂ ਬੂਰ ਪੈਂਦਾ ਏ। ਪੱਤਝੜ ਦੇ ਵਿੱਚ ਤੇ ਕੋਇਲ ਵੀ ਨਹੀਂ ਅੰਬਾਂ ਤੇ ਆਉਂਦੀ। ਆਮ ਤੁਸੀਂ ਘਰਾਂ 'ਚ ਲੱਗੇ ਵੇਖੇ ਹੋਣੇ ਨੇ ਅੰਬ, ਨਹੀਂ ਆਵੇਗੀ। ਭਵਰਾ ਵੀ ਫੁੱਲ ਤੇ ਉਦੋਂ ਗੁੰਜਾਰ ਪਾਉਂਦਾ ਜਦੋਂ ਫੁੱਲ ਖਿੜਿਆ ਹੁੰਦਾ ਏ। ਫੁੱਲ ਟੁੱਟ ਜਾਂਦਾ ਬੂਟੇ ਕੋਲ ਤੇ ਭਵਰਾ ਵੀ ਨਹੀਂ ਆਉਂਦਾ। ਜਿਹੜਾ ਤੁਹਾਨੂੰ ਭੁਲੇਖਾ ਹੈ ਨਾ ਕਿ ਮੇਰੀ ਔਲਾਦ ਹੈ, ਮੇਰੇ ਮਾਂ-ਬਾਪ ਨੇ, ਭੈਣ ਭਰਾ ਨੇ, ਰਿਸ਼ਤੇਦਾਰ ਨੇ, ਸਮਾਜ 'ਚ ਰੁਤਬਾ, ਇਹ ਓਨਾ ਚਿਰ ਨੇ ਜਿੰਨਾ ਚਿਰ ਤੁਹਾਡੀ ਜੇਬ ਭਾਰੀ ਹੈ। ਜਿੱਦਣ ਖਾਲੀ ਹੋ ਗਈ, ਸਾਰਿਆਂ ਨੇ ਤੁਹਾਨੂੰ ਸ਼ੀਸ਼ਾ ਵਿਖਾ ਦੇਣਾ। ਇਹ ਗੱਲ ਚੇਤਾ ਰੱਖ ਲਿਓ, ਕੋਈ ਆਪਣਾ ਨਹੀਂ ਹੈਗਾ। ਕੋਈ ਅੱਜ ਦਾ ਜਿਹੜਾ ਸਮਾਂ ਹੈ ਨਾ, ਕੋਈ ਰਿਸ਼ਤਾ ਸਾਥ ਸਦਾ ਵਾਸਤੇ ਸਾਥ ਨਹੀਂ ਨਿਭਦਾ ਜੀ। ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਪਤੀ ਪਤਨੀ ਦਾ। ਬਾਣੀ ਨੇ ਕਿਹਾ ਕਿ ਜਦੋਂ ਮਨੁੱਖ ਦੀ ਹੰਸ ਇਹ ਕਾਇਆ ਜਿਹੜੀ ਛੱਡ ਕੇ ਜਾਂਦੀ ਹੈ, ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪਤਨੀ ਉਹ ਜਿਹੜੀ ਅੱਖਾਂ 'ਚ ਨੀਂਦ ਨਹੀਂ ਪਾਉਂਦੀ ਆਪਣੇ ਸੁਆਮੀ ਤੋਂ ਬਿਨਾਂ, ਜਦੋਂ ਅੰਦਰ ਦਾ ਹੰਸ ਉਡਾਰੀ ਮਾਰ ਗਿਆ ਤੇ ਉਹੀਓ ਹੁਣ ਉਹਨੂੰ ਭੂਤ ਕਹਿੰਦੇ। ਉਹਨੂੰ ਪਤਾ ਕਿ ਮੇਰਾ ਨਾਤਾ ਖਤਮ ਹੋ ਚੁੱਕਾ ਹੈ, ਇਹ ਇਹ ਤੋਂ ਹੁਣ ਮੈਨੂੰ ਕੋਈ ਫਾਇਦਾ ਨਹੀਂ ਹੋਣਾ, ਇੱਕ ਡੈੱਡ ਬੋਡੀ ਹੈ। ਤੇ ਉਹੀਓ ਜਿਹੜੀ ਮਾਤਾ ਬਾਪੂ ਤੋਂ ਬਿਨਾਂ ਨਹੀਂ ਸੀ ਰੋਟੀ ਖਾਂਦੀ ਹੁੰਦੀ, ਹੁਣ ਉਹੀਓ ਮੁੰਡੇ ਨੂੰ ਕਹਿਣ ਦਿੰਦੀ ਵੀ ਤੇਰਾ ਪਾਪਾ ਰਾਤ ਨੂੰ ਨੀਂਦ 'ਚ ਆਉਂਦਾ ਏ, ਇਹਦਾ ਹਵਨ ਹੋਣ ਵਾਲਾ ਜਾਪਦਾ। ਸਾਡੀਆਂ ਮਾਈਆਂ ਕਹਿ ਦਿੰਦੀਆਂ ਨੇ ਇਹ ਸੁਖਮਨੀ ਸਾਹਿਬ ਰਹਿੰਦਾ, ਇਹਦਾ ਪਹੁੰਚਿਆ ਨਹੀਂ ਟਿਕਾਣੇ ਤੇ, ਕਿਉਂਕਿ ਸਾਨੂੰ ਇਹ ਚੀਜ਼ਾਂ ਡਰਾਉਂਦੀਆਂ ਨੇ ਨਾਮ ਤੋਂ ਬਿਨਾਂ। ਇਹ ਗੱਲ ਚੇਤਾ ਰੱਖਿਓ। ਤੇ ਜਿਹੜੀ ਮੈਂ ਬਚਨ ਕਹਿਣ ਲੱਗਾ, ਅੰਮ੍ਰਿਤ ਬਾਣੀ ਨੇ ਕਿਹਾ, ਹੇ ਪ੍ਰਭੂ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਕਹਿਣ ਲੱਗੇ ਹਰ ਬਿਨ ਜੀਓ ਜਲ ਬਲ ਜਾਓ। ਚੇਤਾ ਰੱਖਿਓ, ਪੰਕਤੀ ਸਾਂਝੀ ਕਰ ਰਹੇ ਹਾਂ। ਮੈਂ ਕਿਆ ਮੰਗਾਂ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਓ। ਮੈਨੂੰ ਆਪਣਾ ਨਾਮ ਦੇ ਦੇ, ਕੋਈ ਚੀਜ਼ ਪੱਕੀ ਨਹੀਂ। ਗੁਰੂ ਨਾਨਕ ਸਾਹਿਬ ਦਾ ਬਚਨ ਹੈ ਜੀ, ਸ਼੍ਰੀ ਰਾਗ ਦਾ ਪਹਿਲਾ ਸ਼ਬਦ ਹੈ, ਜਦੋਂ ਸ਼੍ਰੀ ਰਾਗ ਆਰੰਭ ਹੁੰਦਾ ਪਹਿਲਾ, ਕਹਿਣ ਲੱਗੇ ਹਰ ਬਿਨ ਜੀਓ, ਹਰੀ ਤੋਂ ਬਿਨਾਂ ਇਹ ਜਿੰਦ ਸੜ ਬਲ ਜਾਓ। ਕਹਿੰਦੇ ਸੜ ਬਲ ਕੇ ਕੋਲੇ ਹੋਈ ਪਈ ਹੈ। ਮੈਂ ਆਪਣਾ ਗੁਰ ਪੂਛ ਦੇਖਿਆ। ਸਤਿਗੁਰੂ ਕਹਿੰਦੇ ਮੈਂ ਆਪਣੇ ਗੁਰੂ ਨੂੰ ਪੁੱਛ ਕੇ ਉਹਦੇ ਕੋਲ ਬਹਿ ਕੇ ਵਿਚਾਰ ਕਰਕੇ ਵੇਖੀ, ਅਵਰ ਨਾਹੀ ਥਾਂ। ਤੇ ਗੁਰੂ ਨੇ ਇਹ ਗੱਲ ਕਹੀ ਹੈ, ਪੁੱਤਰ ਨਾਮ ਜਪਣ ਤੋਂ ਬਿਨਾਂ ਕੋਈ ਇਹੋ ਜਿਹੀ ਥਾਂ ਨਹੀਂ ਜਿੱਥੇ ਤੇਰਾ ਹਿਰਦਾ ਸੁਖੀ ਹੋ ਸਕੇ, ਤੇਰੀ ਜਿੰਦ ਸੜਨ ਤੋਂ ਬਚ ਸਕੇ। ਹੁਣ ਇਹਦੇ ਚਾਰ ਬੰਦ ਨੇ ਤੇ ਚਾਰਾਂ ਬੰਦਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅੱਤ ਦਾ ਸੁੱਖ ਦੱਸਿਆ ਹੋਇਆ ਹੈ ਤੇ ਸੁੱਖ ਦੱਸ ਕੇ ਕਿਹਾ ਕਿ ਰੱਬਾ ਕਿਰਪਾ ਕਰੀ ਮੈਂ ਇਹਦੇ 'ਚ ਫਸ ਨਾ ਜਾਵਾਂ। ਇਹ ਸ਼ਬਦ ਆਰੰਭ ਹੁੰਦਾ ਹੈ ਜੀ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਮੈਂ ਥੋੜ੍ਹੇ ਥੋੜ੍ਹੇ ਇਹਦੇ ਸਮੇਂ ਦੇ ਹਿਸਾਬ ਦੇ ਨਾਲ ਅਰਥ ਕਰ ਦਿੰਦਾ। ਹੀਰੇ ਮੋਤੀਆਂ ਦੇ ਨਾਲ, ਮੋਤੀ ਤਾਂ ਮੰਦਰ, ਮੰਦਰ ਦਾ ਅਰਥ ਘਰ। ਮੇਰਾ ਘਰ ਇੰਨਾ ਕੁ ਮਹਿੰਗਾ ਹੋਵੇ ਕਿ ਉਹ ਕੀਮਤੀ ਹੀਰਿਆਂ ਦੇ ਨਾਲ ਜੜਿਆ ਹੋਵੇ। ਆਪਾਂ ਤੇ ਜੇ ਟਾਈਲਾਂ ਤੱਕ ਹੀ ਪਹੁੰਚੇ ਹਾਂ। ਸਤਿਗੁਰੂ ਕਹਿੰਦੇ ਉਹ ਹੀਰੇ ਜੜੇ ਹੋਣ ਉਹਦੇ ਵਿੱਚ। ਮੋਤੀ ਤਾਂ ਮੰਦਰ ਊਸਰੈ, ਰਤਨੀ ਕੀਮਤੀ ਰਤਨ, ਰਤਨੀ ਤਾਂ ਹੋਏ ਜੜਾਓ। ਕਸਤੂਰ, ਇਹ ਸਾਰੀਆਂ ਸੁਗੰਧੀਆਂ ਦੇ ਚੀਜ਼ਾਂ ਨੇ, ਕਸਤੂਰੀ, ਕਸਤੂਰ ਅਗਨ ਅਗਰ ਚੰਦਨ ਲੀਪ ਆਵੈ ਚਾਓ। ਕਸਤੂਰ ਕੁੰਗੂ ਅਗਰ ਚੰਦਨ, ਕਹਿਣ ਲੱਗੇ ਇਹਨਾਂ ਦੇ ਨਾਲ ਜਿਹੜਾ ਇਹ ਮੇਰਾ ਘਰ ਲਿਪਿਆ ਹੋਵੇ ਚੰਦਨ ਦੇ ਨਾਲ, ਭਾਵ ਸਾਰੇ ਪਾਸੇ ਮਹਿਕਦਾ ਹੋਵੇ। ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨਾ ਆਵੈ ਨਾਉ। ਹੇ ਪ੍ਰਭੂ, ਕਿਤੇ ਇਦਾਂ ਦਾ ਹਾਲ ਨਾ ਬਣ ਜੇ ਕਿ ਮੈਂ ਏਡੇ ਵੱਡੇ ਮਹਿਲ ਨੂੰ, ਮੋਤੀਆਂ ਦੇ ਨਾਲ ਜੜੇ ਹੋਏ ਮਹਿਲ ਨੂੰ ਵੇਖ ਕੇ ਕਿਤੇ ਤੈਨੂੰ ਭੁੱਲ ਨਾ ਜਾਵਾਂ। ਇਹ ਨਾ ਹੋਵੇ ਕਿਤੇ ਤੂੰ ਮੈਨੂੰ ਜਿਹੜਾ ਤੇਰਾ ਨਾਮ ਚੇਤੇ ਨਾ ਆਵੇ, ਵਿਸਰ ਨਾ ਜਾਵੇ। ਇਹ ਮੇਰੀ ਅਰਦਾਸ ਹੈ ਤੇਰੇ ਚਰਨਾਂ 'ਚ। ਇਹਦਾ ਭਾਵ ਸਤਿਗੁਰਾਂ ਨੇ ਜਿਹੜੀ ਸਾਨੂੰ ਗੱਲ ਕਹੀ ਨਾ ਗੁਰੂ ਅਰਜਨ ਸਾਹਿਬ ਜੀ ਨੇ ਕਿ ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਢੰਢੋਲ। ਆਪਾਂ ਪੜ੍ਹਦੇ ਤੇ ਸਾਰੇ ਆ, ਸਾਰਿਆਂ ਨੂੰ ਸ਼ਲੋਕ ਯਾਦ ਹੈ। ਕੀ ਸੀ ਅੱਗੇ? ਪੂਜਸ ਨਾਹੀ ਹਰ ਹਰੇ ਨਾਨਕ ਨਾਮ। ਆਪਾਂ ਕਦੋਂ ਦਾ ਜਪਿਆ ਹੈ? ਆਪਾਂ ਇਹ ਚੀਜ਼ ਵੇਖੀਏ ਵੀ ਸਾਨੂੰ ਰੱਬ ਨੇ, ਮੈਂ ਫੇਰ ਕਹਿੰਦਾ ਵੀ ਸੁੱਖ ਬੜਾ ਦਿੱਤਾ ਹੈ, ਪਰ ਉਹਦਾ ਸ਼ੁਕਰਾਨਾ ਕਰਨਾ ਸੀ। ਸੁੱਖ ਲੈ ਕੇ ਸ਼ੁਕਰਾਨਾ ਤੇ ਕੀਤਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਜੇ ਇੰਨਾ ਸੁੱਖ ਦੇ ਦੇਵੇਂ, ਏਡਾ ਵੱਡਾ ਮਹਿਲ ਦੇ ਦੇਵੇਂ ਨਾ ਮੈਨੂੰ, ਮੈਂ ਤਾਂ ਵੀ ਤੇਰਾ ਨਾਮ ਨਾ ਭੁੱਲਾਂ, ਇੱਕ ਕਿਰਪਾ ਕਰੀਂ। ਅਗਲੀ ਉਦਾਹਰਨ ਕਹਿਣ ਲੱਗੇ, ਹਰ ਬਿਨ ਜੀਓ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਦੂਸਰੀ ਉਦਾਹਰਨ ਕਹਿਣ ਲੱਗੇ, ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ, ਕਰੇ ਰੰਗ ਪਸਾਓ। ਕਹਿਣ ਲੱਗੇ ਮੇਰੀ ਜਿਹੜੀ ਧਰਤੀ, ਜਿਹੜਾ ਫਰਸ਼ ਹੋਵੇ, ਉਹ ਵੀ ਹੀਰਿਆਂ ਨਾਲ ਜੜਿਆ ਹੋਵੇ। ਜਿਹੜਾ ਮੇਰਾ ਪਲੰਗ ਹੈ, ਜਿਹੜਾ ਬੈੱਡ ਹੈ, ਉਹ ਵੀ ਹੀਰਿਆਂ ਦੇ ਨਾਲ ਜੜਿਆ ਹੋਵੇ। ਮੇਰਾ ਜੀਵਨ ਸਾਥੀ ਇੰਨਾ ਸੁਹੱਪਣ ਵਾਲਾ ਹੋਵੇ, ਮਣੀਆਂ ਦੇ ਵਾਂਗ ਉਹਦਾ ਮੂੰਹ ਚਮਕਦਾ ਹੋਵੇ। ਇੰਨਾ ਕੁਝ ਵੇਖ ਕੇ ਵੀ ਸਤਿਗੁਰ ਕਹਿੰਦੇ ਮਤ ਦੇਖ ਭੂਲਾਂ ਵੀਸਰੈ, ਤੇਰਾ ਚਿੱਤ ਨਾ ਆਵੈ ਨਾ, ਇਹ ਨਾ ਹੋਵੇ ਕਿ ਤੇਰਾ ਕਿਤੇ ਮੈਂ ਨਾਮ ਭੁੱਲ ਜਾਵਾਂ। ਤੀਸਰੀ ਉਦਾਹਰਨ ਸਤਿਗੁਰਾਂ ਨੇ ਦਿੱਤੀ, ਕਹਿਣ ਲੱਗੇ ਸਿੱਧ ਹੋਵਾਂ ਸਿੱਧ ਲਾਈ। ਆਪਾਂ ਕਿਤੇ ਮਾੜਾ ਮੋਟਾ ਪਾਠ ਕੀਤਾ, ਕੋਈ ਇੱਕ ਅੱਧਾ ਤੀਰ ਟਿਕਾਣੇ ਲੱਗ ਗਿਆ, ਕਹਿ ਦਿੱਤਾ ਵੀ ਅਰਦਾਸ ਬੜੀ ਮੇਰੀ ਪੂਰੀ ਹੁੰਦੀ ਹੈ। ਸਤਿਗੁਰੂ ਕਹਿੰਦੇ ਮੈਂ ਪੂਰਾ ਪੁੱਗਿਆ ਹੋਇਆ ਜੋਗੀ ਬਣ ਜਾਵਾਂ, ਰਿੱਧੀਆਂ ਸਿੱਧੀਆਂ ਅੱਗੇ ਪਿੱਛੇ ਫਿਰਨ ਮੇਰੇ। ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ। ਰਿੱਧੀਆਂ ਨੂੰ ਕੋਲ ਬੁਲਾਵਾਂ ਜਿੰਨੇ ਵੀ ਖਜ਼ਾਨੇ ਨੇ। ਕਹਿਣਗੇ ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ। ਚਿੱਤ ਕਰੇ ਤੇ ਪ੍ਰਗਟ ਹੋ ਜਾਵਾਂ, ਚਿੱਤ ਕਰੇ ਤੇ ਗੁਪਤ ਹੋ ਜਾਵਾਂ। ਗੁਪਤ ਪ੍ਰਗਟ ਹੋਏ ਬੈਸਾਂ, ਲੋਕ ਰਾਖੈ ਭਾਉ। ਭਾਉ ਦਾ ਅਰਥ ਇੱਥੇ ਸਤਿਕਾਰ, ਲੋਕ ਮੇਰਾ ਆਦਰ ਮਾਨ ਸਤਿਕਾਰ ਕਰਨ। ਇੰਨੀ ਸ਼ੋਭਾ ਖੱਟ ਕੇ ਵੀ, ਇੰਨੀ ਤਾਕਤ ਹਾਸਲ ਕਰਕੇ ਵੀ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਤੀਸ ਚੌਥੀ ਉਦਾਹਰਨ ਕਹਿਣ ਲੱਗੇ ਸੁਲਤਾਨ ਹੋਵਾਂ। ਇਹਦਾ ਅਰਥ ਹੈ ਬਾਦਸ਼ਾਹ, ਮੈਂ ਬਾਦਸ਼ਾਹ ਬਣ ਜਾਵਾਂ।
ਮੇਲ ਲਸ਼ਕਰ ਤਖਤ ਰਾਖਾ ਪਾਉ, ਕਹਿੰਦੇ ਮੈਂ ਬਾਦਸ਼ਾਹ ਬਣ ਜਾਵਾਂ ਤੇ ਤਖਤ ਤੇ ਪੈਰ ਰੱਖਾਂ, ਭਾਵ ਹਰ ਪਾਸੇ ਮੇਰਾ ਹੁਕਮ ਚੱਲੇ, ਜੋ ਮੂੰਹੋਂ ਕਵਾਂ ਕਾਨੂੰਨ ਬਣ ਜਾਵੇ। ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਵਾਓ ਦਾ ਅਰਥ ਹੈ ਵਿਅਰਥ, ਕਹਿੰਦੇ ਸਾਰੇ ਦਾ ਸਾਰਾ ਕੁਝ ਵਿਅਰਥ ਹੈ। ਹੁਣ ਤੁਸੀਂ ਆਖੋਗੇ ਵੀ ਇਹ ਤੇ ਜ਼ਿੰਦਗੀ ਬੜੀ ਵਧੀਆ ਵੀ ਆਈ ਪੀ ਜ਼ਿੰਦਗੀ ਹੈ, ਇੰਨਾ ਧਨ ਦੌਲਤ ਹੋਵੇ, ਰਿੱਧੀਆਂ ਸਿੱਧੀਆਂ ਕੋਲ ਹੁਣ ਬਾਦਸ਼ਾਹ ਬਣਿਆ ਹੋਵਾਂ, ਘਰ ਹੀਰਿਆਂ ਨਾਲ ਜੜਿਆ ਹੋਵੇ। ਸਤਿਗੁਰ ਕਹਿੰਦੇ ਨਾਨਕਾ ਸਭ ਵਾਓ, ਸਾਰਾ ਕੁਝ ਵਿਅਰਥ ਹੈ। ਕਿਉਂ? ਕਿਉਂਕਿ ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਜੇ ਤੇਰਾ ਨਾਮ ਭੁੱਲ ਗਿਆ ਨਾ, ਆਹ ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਵਿਅਰਥ ਨੇ। ਉਹਦਾ ਕਾਰਨ ਮੈਂ ਤੁਹਾਡੇ ਨਾਲ ਕੱਲ੍ਹ ਹੀ ਸਾਂਝਾ ਕੀਤਾ ਏ, ਕਿਛ ਥਿਰ ਨਾ ਰਹਾਈ, ਇਹਨਾਂ 'ਚ ਕੋਈ ਚੀਜ਼ ਸਦਾ ਨਹੀਂ ਰਹਿਣੀ। ਮਹਿਲ ਵੀ ਮੈਂ ਹੁਣੇ ਬੇਨਤੀ ਕੀਤੀ, ਮਹਿਲ ਵੀ ਢੱਠ ਜਾਂਦੇ ਨੇ, ਜਵਾਨੀ ਢਲ ਜਾਂਦੀ ਹੈ, ਪੈਸਾ ਖਤਮ ਹੋ ਜਾਂਦਾ ਹੈ, ਬਾਦਸ਼ਾਹਾਂ ਜਿਹੜੀਆਂ ਨੇ ਉਹ ਖਤਮ ਹੋ ਜਾਂਦੀਆਂ ਨੇ। ਕੱਲ੍ਹ ਮੈਂ ਮਹਾਰਾਣੀ ਜਿੰਦਾ ਦੀ ਉਦਾਹਰਨ ਲਈ ਸੀ। ਇਹ ਸਾਰਾ ਕੁਝ ਖਤਮ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਕੋਈ ਚੀਜ਼ ਸਦਾ ਵਾਸਤੇ ਨਹੀਂ। ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮੈਂ ਕਿਆ ਮੰਗਾਂ, ਹੇ ਪ੍ਰਭੂ ਮੈਂ ਕਿਹੜੀ ਚੀਜ਼ ਮੰਗਾਂ, ਕਿਛ ਥਿਰ ਨਾ ਰਹਾਈ, ਕੋਈ ਵੀ ਚੀਜ਼ ਸਦਾ ਟਿਕੀ ਵਾਸਤੇ ਨਹੀਂ ਰਹਿ ਸਕਦੀ। ਇਸ ਕਰਕੇ ਕਿਰਪਾ ਕਰੋ ਹਰ ਦੀਜੈ ਨਾਮ ਪਿਆਰੀ ਜੀਓ, ਆਪਣਾ ਨਾਮ ਜਿਹੜਾ ਸਭ ਤੋਂ ਪਿਆਰਾ ਨਾ ਮੈਨੂੰ ਉਹ ਬਖਸ਼ ਦਿਓ। ਤੇ ਮੈਂ ਸਮਾਪਤੀ ਵੱਲ ਆਵਾਂ ਗੁਰਮੁਖੋ, ਇੱਕ ਗੱਲ ਚੇਤਾ ਰੱਖਿਓ, ਜਿੱਦਣ ਅੰਦਰ ਮਨ ਖੁਸ਼ ਹੋ ਗਿਆ ਨਾ, ਉੱਦਣ ਬੰਦਾ ਨਿੱਕੀਆਂ ਨਿੱਕੀਆਂ ਚੀਜ਼ਾਂ 'ਚੋਂ ਵੀ ਖੁਸ਼ੀਆਂ ਲੈ ਜਾਂਦਾ ਏ। ਤੇ ਜਿੱਦਣ ਮਨ ਦੁਖੀ ਹੋਇਆ ਤੇ ਸਾਰੀ ਸ੍ਰਿਸ਼ਟੀ ਦਾ ਰਾਜ ਭਾਗ ਹਾਸਲ ਕਰਕੇ ਵੀ ਬੰਦਾ ਭੁੱਖੇ ਦਾ ਭੁੱਖਾ ਰਹਿ ਜਾਂਦਾ ਹੈ। ਅਕਸਰ ਤੁਸੀਂ ਦੇਖੋ ਜਦੋਂ ਖੁਸ਼ੀ ਆਉਂਦੀ ਨਾ, ਖੁਸ਼ੀ ਪੈਸੇ ਦੀ ਮੁਹਤਾਜ ਨਹੀਂ ਹੁੰਦੀ ਕਦੇ ਵੀ, ਇਹ ਗੱਲ ਵੇਖਿਓ। ਜੇ ਕਿਸੇ ਨੂੰ ਖੁਸ਼ ਵੇਖਣਾ, ਅਮੀਰ ਵੱਲ ਨਾ ਮੂੰਹ ਕਰਿਓ, ਅਮੀਰ ਬੰਦਾ ਕਦੀ ਖੁਸ਼ ਨਹੀਂ ਹੁੰਦਾ। ਅਮੀਰ ਕਦੀ ਖੁਸ਼ ਨਹੀਂ ਦੇਖਿਆ ਮੈਂ, ਖੁਸ਼ ਹੋਵੇਗਾ ਗਰੀਬ ਹੋਵੇਗਾ। ਉਹ ਮਨੁੱਖ ਜਿਹਦੇ ਘਰ ਦੀਆਂ ਛੱਤ ਟੁੱਟੀ ਪਈ ਹੈ, ਆਉਣ ਜਾਣ ਵਾਸਤੇ ਕੋਈ ਚੀਜ਼ ਨਹੀਂ, ਪੈਰੀਂ ਪਾਉਣ ਵਾਸਤੇ ਜੁੱਤੀ ਨਹੀਂ, ਉਹਨੂੰ ਕਿਤੇ ਕੋਈ ਨਿੱਕੀ ਜਿਹੀ ਚੀਜ਼, ਕੋਈ ਸਾਫ਼ ਸੁਥਰਾ ਨਵਾਂ ਕੱਪੜਾ ਹੀ ਤੁਸੀਂ ਵਧੀਆ ਜਿਹਾ ਦੇ ਦਿਓ ਨਾ ਖਰੀਦ ਕੇ, ਉਹ ਓਨੇ 'ਚ ਹੀ ਖੁਸ਼ ਹੋ ਜਾਂਦਾ ਕਿ ਮੇਰੇ ਕੋਲ ਚੀਜ਼ ਹੈ, ਸਾਂਭ ਸਾਂਭ ਕੇ ਵਿਚਾਰੇ ਰੱਖਦੇ ਨੇ। ਪੈਰੀਂ ਜੋੜਾ ਨਵਾਂ ਪਾ ਦਿਓ, ਉਹ ਓਨੇ 'ਚ ਹੀ ਖੁਸ਼ ਹੋ ਜਾਂਦੇ ਨੇ। ਪਰ ਇੱਕ ਮਨੁੱਖ ਹੈ, ਇਹ ਜਹਾਜ਼ਾਂ ਤੱਕ ਖਰੀਦੀ ਫਿਰਦਾ, ਪਰ ਇਹਦੇ ਅੰਦਰ ਦੀ ਸੰਤੁਸ਼ਟੀ ਕੋਈ ਨਹੀਂ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਆਹ ਹਾਲ ਹੈ ਸਾਡਾ। ਹੁਣ ਸੁਖੀ ਕਿੱਦਾਂ ਹੋਣਾ ਹੈ? ਮੈਂ ਫਿਰ ਇਹਦਾ ਅਰਥ ਇਹ ਨਹੀਂ ਕਰਨਾ ਵੀ ਅਮੀਰੀ ਮਾੜੀ ਹੈ, ਅਮੀਰੀ ਮਾੜੀ ਨਹੀਂ। ਹਰ ਕਾ ਨਾਮ ਜਪਤ ਹੋਏ ਸੁਖੀਆ, ਬਸ ਨਾਮ ਜਪਣਾ, ਜਿਹੜਾ ਨਾਮ ਛੱਡੀ ਫਿਰਦੇ ਇਹ ਗੱਲ ਮਾੜੀ ਹੈ ਸਾਡੇ ਵਾਸਤੇ। ਇਸ ਕਰਕੇ ਜੇ ਪਰਮਾਤਮਾ ਕੋ ਹਰ ਇੱਕ ਚੀਜ਼ ਮੰਗੋ ਜੀ, ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇ, ਪਰ ਇੱਕ ਗੱਲ ਨਾਲ ਇਹ ਗੱਲ ਅਰਦਾਸ ਕਰਿਆ ਕਰੋ ਕਿ ਪਾਤਸ਼ਾਹ ਕਿਰਪਾ ਕਰ ਇਹਨਾਂ ਚੀਜ਼ਾਂ ਤੋਂ ਪਹਿਲਾਂ ਸੁੱਖ ਜ਼ਰੂਰ ਦੇ ਦੇਵੀਂ। ਮੈਂ ਅਕਸਰ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਨੇ ਜਿੱਥੇ ਪੈਸਾ ਤੇ ਬੜਾ ਹੁੰਦਾ, ਖਰਚਣ ਵਾਲਾ ਕੋਈ ਨਹੀਂ ਹੁੰਦਾ। ਕੀ ਕਰੋਗੇ ਪੈਸੇ ਨੂੰ?
ਆਪਾਂ ਜ਼ਿਆਦਾ ਨਾ ਇਹ ਚੀਜ਼ਾਂ ਖੋਲੀਏ। ਇਹ ਇਹ ਬੰਦਾ ਤਾਂ ਹੀ ਹੈ ਨਾ ਵੀ ਪਰਿਵਾਰ ਹੋਵੇ ਆਪਣਾ, ਆਪਣਾ ਕੋਈ ਆਪਣਾ ਹੋਵੇ ਜਿਹੜਾ ਖਰਚਣ ਵਾਲਾ। ਨਿਆਣੇ ਵੀ ਜਿਹੜੇ ਨੇ ਉਹ ਘਰ 'ਚ ਤਾਂ ਹੀ ਸੋਹਣੇ ਲੱਗਦੇ ਨੇ ਜਦੋਂ ਉਹ ਖੇਡਦੇ ਮੱਲਦੇ ਨੇ। ਕਿਤੇ ਬੱਚਾ ਦੋ ਮਾਸਾ ਲੇਟ ਉੱਠ ਜੇ ਨਾ, ਤੇ ਘਰ ਦੇ ਸਾਰਿਆਂ ਦੀ ਜਾਨ ਮੁੱਠੀ 'ਚ ਹੋਈ ਹੁੰਦੀ ਵੀ ਅੱਜ ਇਹ ਆਣ ਕੇ ਉੱਠ ਕੇ ਇਹਨੇ ਸ਼ਰਾਰਤਾਂ ਕਿਉਂ ਨਹੀਂ ਕੀਤੀਆਂ। ਇਸ ਕਰਕੇ ਚੀਜ਼ਾਂ ਸਾਰੀਆਂ ਬੜੀਆਂ ਸੋਹਣੀਆਂ ਲੱਗਦੀਆਂ ਨੇ, ਪਰ ਇੱਕ ਚੀਜ਼ ਸੁੱਖ ਮੰਗਿਆ ਕਰੋ ਰੱਬ ਕੋਲੋਂ, ਪਾਤਸ਼ਾਹ ਕਿਰਪਾ ਕਰ ਸੁੱਖ ਦੇ, ਤੇ ਸੁੱਖ ਮਿਲਣਾ ਹੈ ਨਾਮ ਦੇ ਕੋਲੋਂ। ਸਾਡੀ ਇਹ ਅਰਦਾਸ ਬਣ ਜਾਵੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇੱਥੇ ਸਮੇਂ ਦੀ ਸਮਾਪਤੀ, ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ, ਬਾਕੀ ਦੀ ਵਿਚਾਰ ਕੱਲ੍ਹ ਨੂੰ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮਾਗਉ ਕਿਛ ਥਿਰ ਨ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।